ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨ ਹੈ ਤੇ ਗੱਬਰ ਦਾ ਕਹਿੰਦੇ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨ। ਇਹ ਭਰਾਵਾਂ ਦੇ ਵੱਲੋਂ ਵੱਡੇ ਮਾਣ ਤੇ ਸਤਿਕਾਰ ਦਿੱਤੇ ਜਾਣੇ ਆ। ਸਾਡੇ ਦਰਮਿਆਨ ਥਾਣਾ ਗੁਰਾਇਆ ਤੋਂ ਐਸਐਚਓ ਸਾਹਿਬ ਪਹੁੰਚੇ ਹੈ, ਬਹੁਤ ਬਹੁਤ ਧੰਨਵਾਦ। ਇਹਨਾਂ ਦੇ ਨਾਲ ਜਿੰਨੀਆਂ ਵੀ ਸ਼ਖਸੀਅਤਾਂ ਪੁੱਜੀਆਂ ਨੇ, ਅਸੀਂ ਸਾਰੇ ਭਰਾਵਾਂ ਦਾ ਸਤਿਕਾਰ ਰੱਖਾਂਗੇ। ਮੇਰੇ ਨਾਲ ਅਲੀ ਪੱਤਰ ਇਸ ਨਾਇਕ ਦੇ ਵੱਡੀ ਜ਼ਿੰਮੇਵਾਰੀ ਦੇ ਨਾਲ ਦੀ ਨਾਲ ਨਿਭਾਉਣਗੇ। ਉਹਨਾਂ ਸਾਰੇ ਨਵੇਂ ਭਰਾਵਾਂ ਦਾ, ਪ੍ਰਬੰਧਕਾਂ ਦਾ ਧੰਨਵਾਦ ਹੈ।
ਹੈਲੋ ਹੈਲੋ। ਕਿ ਸਾਧੂ ਸੰਤ ਫਕੀਰ ਖੁਦਾ ਦੇ ਅਸਲੀ ਮਰਦ ਸਿਆਣੇ, ਜਿਹੜੇ ਮੂੰਹ ਚੋਂ ਵਾਕ ਨਿਕਲ ਗਏ ਉਹ ਵਿਰਥੇ ਨਹੀਂ ਜਾਣੇ, ਕਿ ਜਿਹੜੇ ਮੂੰਹ ਚੋਂ ਵਾਕ ਨਿਕਲ ਗਏ ਉਹ ਵਿਰਥੇ ਨਹੀਂ ਜਾਣੇ। ਧੰਨ ਧੰਨ ਬਾਬਾ ਬਸਾਉਣ ਜੀ ਦੁੱਧਾਧਾਰੀ ਜੀ, ਜਿਨ੍ਹਾਂ ਦੀ ਬੜੀ ਅਪਾਰ ਕਿਰਪਾ ਹੁੰਦੀ ਹੈ ਕਰਮਦੀਨ, ਆਏ ਸਾਲ ਹੀ ਸਾਲਾਨਾ ਜੋੜ ਮੇਲਾ ਲੱਗਦਾ ਹੈ ਤੇ ਕਬੱਡੀ ਦਾ ਵੱਡਾ ਕੱਪ ਕਰਵਾਇਆ ਜਾਂਦਾ, ਜਿਹਦੇ ਵਿੱਚ ਦੁਨੀਆ ਦੇ ਵੱਡੇ ਪੱਧਰ ਦੇ ਸਟਾਰ ਜਿਹੜੇ ਉਹ ਖੇਡਦੇ ਹੈ। ਇਸੇ ਨਗਰ ਦਾ ਨੌਜਵਾਨ ਸ਼ਮੀ ਜੀ ਦਾ ਮਾਨ ਸਨਮਾਨ ਹੈ ਇੱਕੀ ਹਜ਼ਾਰ ਦੇ ਨਾਲ ਹੋਵੇਗਾ ਔਰ ਗੱਬਰ ਦਾ ਮਾਨ ਸਨਮਾਨ ਜਿਹੜਾ ਗਿਆਰਾਂ ਹਜ਼ਾਰ ਦੇ ਨਾਲ ਹੋਣਾ ਹੈ। ਸੋ ਬਹੁਤ ਬਹੁਤ ਧੰਨਵਾਦ ਦਵਿੰਦਰ ਸਰਪੰਚ ਜੀ ਅਮਰੀਕਾ ਵਾਲਿਆਂ ਦਾ, ਗਿੰਦਾ ਗੋਰੀ ਹੀਰੋ ਸਾਹਿਬ ਦਾ। ਸੋ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਕਿ ਹੋਰ ਲਗਾ ਯਾਰੋ ਜਿਹਨੂੰ ਸਾਹਨਾਂ ਵਾਲਾ ਭੇੜ ਕਹਿੰਦੇ, ਰੇਡਰਾਂ ਤੇ ਜਾਫੀਆਂ ਦਾ ਜਿਹਨੂੰ ਏੜ ਗੇੜ ਕਹਿੰਦੇ। ਹਾਂਜੀ ਕਰਮਦੀਪ ਜੀ, ਕਰੋ ਗੱਲ, ਟੀਮਾਂ ਆ ਚੁੱਕੀਆਂ ਨੇ।
ਸਾਡੇ ਦਰਮਿਆਨ ਥਾਣਾ ਗੁਰਾਇਆ ਤੋਂ ਐਸਐਚਓ ਸਾਹਿਬ ਸਰਦਾਰ ਸੁਖਦੇਵ ਸਿੰਘ ਜੀ ਪਹੁੰਚੇ ਹੈ। ਇਹਨਾਂ ਦੇ ਨਾਲ ਸਰਦਾਰ ਨਿਸ਼ਾਨ ਸਿੰਘ ਜੀ ਪਹੁੰਚੇ ਹੈ ਔਰ ਜਿੰਨੀ ਵੀ ਪੰਜਾਬ ਪੁਲਿਸ ਦੀ ਟੀਮ ਪੁੱਜੀ, ਆਪਾਂ ਸਾਰੀਆਂ ਸ਼ਖਸੀਅਤਾਂ ਦਾ ਧੰਨਵਾਦ ਆਖਾਂਗੇ। ਅੱਜ ਦੇ ਖੇਡ ਮੇਲੇ ਲਈ ਪਹੁੰਚੇ ਸਰਦਾਰ ਸੁਖਦੇਵ ਸਿੰਘ ਜੀ, ਉਹਨਾਂ ਦਾ ਧੰਨਵਾਦ ਹੈ। ਨਾਲ ਨਿਸ਼ਾਨ ਸਿੰਘ ਜੀ ਪਹੁੰਚੇ, ਉਹਨਾਂ ਦਾ ਵੀ ਬਹੁਤ ਬਹੁਤ ਸਤਿਕਾਰ। ਲਓ ਸਾਹਮਣੇ ਦੇਖਾਂਗੇ, ਇੱਕ ਪਾਸੇ ਧੰਨ ਧੰਨ ਬਾਬਾ ਬਸਾਉ ਜੀ RurkaKhurd ਦੀ ਟੀਮ ਹੈ, ਦੂਸਰੇ ਪਾਸੇ ਟੀਮ ਧੁਲੇਤੇ ਦੀ ਹੈ। ਲਓ ਨਗਰ ਦੀ ਟੀਮ ਖੇਡਣ ਜਾ ਰਹੀ ਹੈ। ਸਾਰੇ ਨੌਜਵਾਨ ਭਰਾਵਾਂ ਦਾ ਧੰਨਵਾਦ ਹੈ, ਜਿਹਦੇ ਵਿੱਚ ਗੋਪੀ ਬਲਦਾਂ ਵਾਲਾ ਪਾਲਾ ਸੋਤਾ ਜੀ, ਬਿੰਦਾ ਗਿੰਦੀ ਸਾਡਾ ਵੀਰ ਪਰਮਵੀਰ ਬਿੰਦੂ ਸੋਤਾ ਜੀ ਉਹਨਾਂ ਦਾ, ਸੈਂਡੀ ਜੈਲਦਾਰ ਮਨਵੀਰ, ਹਰਸ਼ਦੀਪ ਸੰਦੀਪ ਕਾਕਾ ਜੀ ਉਹਨਾਂ ਦਾ, ਸੌਰਵ ਸਾਡਾ ਭਰਾ। ਨਾਲ ਇਹਨਾਂ ਸਾਰੀਆਂ ਸ਼ਖਸੀਅਤਾਂ ਦਾ ਧੰਨਵਾਦ ਜਿਹੜੇ ਵੀ ਨੌਜਵਾਨ ਭਰਾ ਨੇ, ਜਿਹਦੇ ਵਿੱਚ ਜਸਕੀਰਤ ਸਿੰਘ, ਅਮਰਵੀਰ ਕਾਮਾ ਦੇ ਦਵਿੰਦਰ ਲੰਬੜ ਜੀ ਉਹਨਾਂ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਸੋਢੀ ਸਾਡਾ ਭਰਾ ਬਲਦੇਵ ਪੰਚ, ਰਾਜੂ ਪੰਚ, ਸਰਬਜੀਤ ਪੰਚ, ਕਪਲਦੇਵ ਪੰਚ, ਪਿਆਰਾ ਪੰਡਤ ਜੀ ਉਹਨਾਂ ਦਾ, ਦੀਪਾ ਖੁੰਡਿਆਂ ਦਾ ਤੇ ਕਾਸ਼ਦੀਪ, ਇਹ ਸਾਰੀਆਂ ਸ਼ਖਸੀਅਤਾਂ ਦਾ ਧੰਨਵਾਦ ਹੈ। ਲਓ ਵੱਡਾ ਮੈਚ, ਇੱਕ ਪਾਸੇ ਟੀਮ ਕਹਿੰਦੇ RurkaKhurd ਦੀ ਹੈ ਤੇ ਦੂਸਰੇ ਪਾਸੇ
ਔਰ ਦੂਜੇ ਪਾਸੇ ਧੁਲੇਤੇ ਦੇ ਖਿਡਾਰੀ ਜਿਹੜੇ ਉਹ ਖੇਡਣ ਜਾ ਰਹੇ ਹੈ। ਕਰੀਹੇ ਵਾਲਾ ਵੀਰ ਹੈ, ਫਾਸਲੇ ਵਾਲਾ ਗੋਲੀ ਕੋਚ ਹੈ। ਬਾਈ ਅਮਨ ਹੋਣਾ ਦਾ ਬਹੁਤ ਬਹੁਤ ਧੰਨਵਾਦ ਹੈ। ਮੇਰੇ ਤੋਂ ਪਹਿਲਾਂ ਟੋਲੂ ਪੱਟੀ ਦੇ ਨਾਲ ਮੇਰਾ ਸਾਥੀ ਬੁਲਾਰਾ ਬਾਈ ਕਰਮਦੀਨ ਵਿਦੇਸ਼ਾਂ ਦੀ ਸੈਰ ਵੀ ਕਰ ਰਿਹਾ ਹੈ। ਇੱਕ ਪਾਸੇ ਜਿਵੇਂ ਸਾਡੇ ਵੀਰ ਨੇ ਆਖਿਆ ਕਿ ਰੁੜਕੇ ਖੁਰਦ ਦੀ ਟੀਮ ਖੇਡਣ ਜਾ ਰਹੀ ਹੈ, ਮੱਲੀਆਂ ਵਾਲਾ ਬੁੱਗਾ ਆਇਆ ਹੋਇਆ, ਟਿੱਬੇ ਵਾਲਾ ਬੰਟੀ ਆਇਆ ਹੋਇਆ, ਦੁਨੀਆ ਦੇ ਵੱਡੇ ਸਟਾਰ ਜਿਹੜੇ ਅੱਜ ਕਹਿੰਦੇ ਸ਼ਮੀ ਦੀ ਯਾਰੀ ਦੇ ਖਾਤਰ ਆਏ ਹੋਏ ਹੈ। ਬਾਈ ਮਿਰਖੇ ਦਾ ਧੰਨਵਾਦ। ਲੈ ਵੀ ਕਰੀਏ ਨੇ ਆਪਾਂ ਕਰਵਾ ਦਈਏ ਮੁਕਾਬਲੇ ਦੀ ਸ਼ੁਰੂਆਤ।
ਕਿ ਬੋਲਦੇ ਆ ਦਾਇਰਾ ਵਿੱਚ ਹੰਦੇ ਦੋ ਦਿਸਦੇ, ਚੜ੍ਹ ਜਾਂਦਾ ਚਾਅ ਜਦ ਖਿਡਾਰੀ ਵਿੱਚ ਦਿਸਦੇ, ਕਿ ਜਾਈਏ ਬਲਹਾਰੇ ਯਾਰੋ ਜਿਹਨੇ ਕਾੜੇ ਦੀ ਕੱਢੀਏ, ਕਿ ਖੇਡਣੀ ਕਬੱਡੀ ਯਾਰਾ ਖੇਡਣੀ ਕਬੱਡੀ ਏ। ਕਿ ਕਈਆਂ ਅਜੇ ਸ਼ੁਰੂ ਕੀਤੀ ਤੇ ਕਈਆਂ ਗੁਲਜ਼ਾਰੀ ਸਿਆਂ ਖੇਡ ਖੇਡ ਛੱਡੀਏ, ਕਿ ਖੇਡਣੀ ਕਬੱਡੀ ਯਾਰ ਖੇਡਣੀ ਕਬੱਡੀ ਏ। ਹਾਂਜੀ ਬਾਈ ਕਰਮਜੀਤ ਜੀ।
ਲਓ ਸਾਹਮਣੇ ਦੇਖਾਂਗੇ ਵੱਡਾ ਮੈਚ ਸ਼ੁਰੂ ਹੋਣ ਜਾ ਰਿਹਾ। ਇੱਕ ਪਾਸੇ ਧੰਨ ਧੰਨ ਬਾਬਾ ਬਸਾਉਣ ਜੀ RurkaKhurd ਦੀ ਟੀਮ ਪਿੰਡ ਵਾਲੇ ਪਾਸੇ ਹੈ, ਦਰਬਾਰ ਵਾਲੇ ਪਾਸੇ, ਦੂਸਰੇ ਪਾਸੇ ਟੀਮ ਜਿਹੜੀ ਧੁਲੇਤੇ ਦੀ ਹੈ। ਤਾਂ ਚੜ੍ਹਦੀ ਪੇਜ ਦੇ ਖਿਡਾਰੀ ਨੇ ਇੱਕ ਪਾਸੇ। ਤਾਂ ਸਾਹਮਣੇ ਦੇਖਾਂਗੇ ਪਹਿਲੀ ਕਬੱਡੀ ਪਾਉਣ ਦੇ ਲਈ ਇਹ ਮੁੰਡਾ ਕਹਿੰਦੇ ਰਮਨ ਹੈ ਗਾਂਧਰਾ ਵਾਲਾ, ਪੰਮੇ ਦਾ ਪੇਂਡੂ ਹੈ। ਆਹ ਸਾਹਮਣੇ ਦੇਖਾਂਗੇ ਸੁਖਵਿੰਦਰ ਸਿੰਘ ਗਾਂਧਰਾ ਦਾ ਪੇਂਡੂ ਹੈ ਤੇ ਕੰਗ ਗਾਂਧਰਾ ਵਾਲੇ ਦਾ ਪੇਂਡੂ ਹੈ, ਜਿਹੜੇ ਕਹਿੰਦੇ ਕੈਨੇਡਾ 'ਚ ਬੈਠੇ ਆ, ਵੱਡੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਆ। ਤੇ ਬਾਈ ਤਰੀਕ ਨੂੰ ਬਹੁਤ ਵੱਡਾ ਛਿੰਝ ਮੇਲਾ ਜਿਹੜਾ ਸਮੁੱਚੇ ਨਗਰ ਗਾਂਧਰਾ ਦੇ ਪਿੰਡ ਦੇ ਵਿੱਚ ਹੋਣਾ ਹੈ। ਲਓ ਪਹਿਲਾਂ ਹੀ ਕਬੱਡੀ ਪਾਉਣ ਦੇ ਲਈ ਇਸ ਵੇਲੇ ਇਹ ਹੈ ਰਮਨ ਗਾਂਧਰਾ ਵਾਲਾ ਤੇ ਸਾਹਮਣੇ ਜਾਬ ਲੈਣ ਦੇਖੀਏ, ਨਿਗਾਹ ਮਾਰੀਏ, ਆਹ ਦੁਨੀਆ ਦੇ ਮੰਨੇ ਪਰਮੰਨੇ ਖਿਡਾਰੀ ਹੈ। ਸਾਹਮਣੇ ਦੇਖਾਂਗੇ ਜੀਤਾ ਰੁੜਕੇ ਵਾਲਾ ਇੱਕ ਕੰਨੀ ਤੇ ਨਾਲ ਉਰਲੇ ਪਾਸੇ ਕਹਿੰਦੇ ਬੋਗਾ ਹੈ ਮੱਲੀਆਂ ਵਾਲਾ, ਗੁਲਜ਼ਾਰੀ ਸੁਣਨਾ ਵਾਲਾ, ਦੁਨੀਆ ਦੇ ਮੰਨੇ ਪਰਮੰਨੇ ਖਿਡਾਰੀਆਂ 'ਚ ਨਾਮ ਆਉਂਦਾ ਤੇ ਨਾਲ ਦਿਲ ਕਰਨ। ਪਰ ਆਹ ਸਾਹਮਣੇ ਦੇਖਾਂਗੇ ਸੁਣਨਾ ਵਾਲਾ ਗੁਲਜ਼ਾਰੀ ਆਹ ਕਰਾਉਂਦਾ ਹੋਇਆ ਬੱਲੇ ਬੱਲੇ। ਰਮਨ ਹੈ ਗਾਂਧਰਾ ਵਾਲਾ, ਚੜ੍ਹਦੀ ਬਰੇਕ ਦਾ ਖਿਡਾਰੀ ਹੈ। ਤੇ ਪਹਿਲਾ ਪੁਆਇੰਟ ਕਿਹਦਾ ਹੋਣਾ?
ਬੱਲੇ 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 ਬੱਲੇ, ਕਿਆ ਬਾਤ ਹੈ ਕਿ ਡਿੱਗਦੀ ਢਹਿੰਦੀ ਜੀ ਸਹਿ ਲੈਂਦੀ, ਨਾਲੇ ਸਿੰਧੀ ਸਾਰੇ ਟੱਬਰ ਦੀ ਘੋਰ, ਦੇਣਾ ਮਾਰ ਜ਼ਾਲਮਾਂ ਦੇ ਹੁਣ ਦੇ ਕੇ ਤਕੜੀ ਦੇ ਦੂਰ। ਅੱਜ ਆਹ ਖਿਡਾਰੀ ਦਾ ਵੀ ਕਰੀ ਹੋਇਆ ਗਿਆਰਾਂ ਹਜ਼ਾਰ ਦੇ ਨਾਲ ਮਾਨ ਸਨਮਾਨ ਸਾਡੇ ਦਰਵਿੰਦਰ ਸਰਪੰਚ ਜੀ ਹੋਣਾਂ ਵੱਲੋਂ, ਗਿੰਦੇ ਗੁਰੀ ਜੀ ਉਹਨਾਂ ਵੱਲੋਂ, ਹੀਰੋ ਸਾਹਿਬਾਂ ਜੀ ਵੱਡੇ ਪੱਧਰ ਤੇ ਮਾਨ ਬਖਸ਼ਣਗੇ। ਕਰਨ ਦੀ ਇੱਛਾ ਹੈ। ਗਿਆਰਾਂ ਹਜ਼ਾਰ ਰੁਪਈਆ, ਇੱਕੀ ਹਜ਼ਾਰ ਸ਼ੰਮੀ ਨੂੰ ਦੇਣਾ। ਲਓ ਦੋਵੇਂ ਪਾਸੇ ਗੋਲੂ ਤੇ ਗੱਬਰ, ਜੇ ਪੇਟੇ ਪੈ ਗਿਆ ਨਾਲ ਬਗਾਨੇ ਪਤਾ ਲੱਗ ਜੂ ਵਿੱਚ ਮੈਦਾਨੇ, ਯਾਰ ਖੁਰਾਕਾਂ ਖਾਦੀਆਂ ਦੇ ਇਹ ਕੋਡੀ ਕੋਡੀ ਕਰਦੇ ਫਿਰਦੇ ਨੇ ਯਾਰ ਅੱਜ।
ਆਹ ਪੁੱਤ ਪੰਜਾਬੀਆਂ ਦੇ, ਆਹ ਪੁੱਤ ਪੰਜਾਬੀਆਂ ਦੇ। ਸਾਹਮਣੇ ਦੇਖਾਂਗੇ ਲੱਖਾ ਢੋਲੀ ਅਗਲੀ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਸਾਹਮਣੇ ਚਾਰ ਜਾਫੀ ਨੇ। ਬਾਬਾ ਟੀਵੀ ਤੇ ਅੱਜ ਦਾ ਖੇਡ ਮੇਲਾ ਪੂਰੀ ਦੁਨੀਆ ਦੇ ਵਿੱਚ ਲਾਈਵ ਹੈ। ਸਾਹਮਣੇ ਦੇਖਾਂਗੇ ਚਾਰ ਖਿਡਾਰੀਆਂ ਤੇ ਪਈ ਹੋਈ ਕਬੱਡੀ ਦੇ। ਲਓ ਸਾਹਮਣੇ ਦੇਖਾਂਗੇ ਇੱਧਰਲੇ ਪਾਸੇ ਇਹ ਹੈ ਜੀਤਾ ਕਹਿੰਦੇ ਰੁੜਕੇ ਵਾਲਾ। ਅੱਜ ਕਹਿੰਦੇ ਖਿਡਾਰੀ ਦਾ ਵੱਡਾ ਮਾਨ ਸਨਮਾਨ ਹਰ ਇੱਕ ਜੱਫੇ ਦਾ ਪੰਜ ਪੰਜ ਸੌ ਦੇ ਨਾਲ ਹੋਵੇਗਾ। ਲਓ ਆਹ ਮੱਲ ਵੀ ਤਾੜੀਆਂ ਮਾਰਦੇ ਜ਼ੋਰਦਾਰ। ਇਹ ਹੈ ਬੰਟੀ ਟਿੱਬੇ ਵਾਲਾ, ਦੁਨੀਆ ਦਾ ਮਹਾਨ ਧਾਵੀ, ਆਹ ਵਧੀਆ ਕਬੱਡੀ ਪਾਉਣ ਦੇ ਲਈ ਇੱਕ
ਟਿੱਬੇ ਵਾਲੇ ਬੰਟੀ ਦੀ ਵੇਦ ਦੇ ਨਾਲ ਹੀ ਸਾਡੇ ਗਲੀ ਵਾਲੇ ਭਰਾ ਨੂੰ ਬੇਨਤੀ ਹੈ, ਮਿਲਖਿਆ ਕਿਸੇ ਭਰਾ ਦੀ ਡਿਊਟੀ ਲਾ ਦੇ, ਇੱਥੇ ਗਲੀ ਪਾ ਦਿਓ ਸੈਂਟਰ ਲਾਈਨ ਤੇ। ਸਾਜਨ ਸਾਡਾ ਵੀਰ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿੰਨੇ ਵੀ ਸੇਵਾਦਾਰ ਜਿਹੜੇ ਇਸ ਖੇਡ ਮੇਲੇ ਦੇ ਨਾਲ ਜੁੜੇ ਹੈ। ਸਰਦਾਰ ਰਣਜੀਤ ਸਿੰਘ ਜੀ ਉਹਨਾਂ ਦਾ, ਬਾਈ ਲੱਖੀ ਉਹਨਾਂ ਦਾ, ਬਾਈ ਬੁੱਢੇ ਉਹਨਾਂ ਦਾ, ਲੰਬਰ ਫੀਰਾ ਜੀ, ਸੋ ਸਾਰਿਆਂ ਨੂੰ ਅੱਜ ਦੇ ਖੇਡ ਮੇਲੇ ਲਈ ਮੁਬਾਰਕਬਾਦ ਹੈ। ਲੈ ਵੀ ਸ਼ਮੀ, ਲੈ ਵੀ ਮੱਲੀਆਂ ਵਾਲਿਆ, ਲੈ ਵੀ ਗੁਲਜ਼ਾਰੀ ਕਰ ਕਮਾਲ, ਕਹਿੰਦੀ ਹੋਏ ਰੇਡ ਤੇ ਸਾਹਮਣੇ ਗੁਲਜ਼ਾਰੀ। ਏ ਕਬੱਡੀ ਕਬੱਡੀ ਕਬੱਡੀ।
ਆਹ ਤਾੜੀਆਂ ਮਾਰ ਦਿਓ। ਯਾਦ ਆ ਕਹਿੰਦੇ ਧੁਲੇਤੇ ਵਾਲਾ ਜੀ ਨੂੰ ਲੱਗਾ ਰੰਗ ਜੋੜ ਦਿੰਦਾ ਇਹ ਮਾਲਾ ਵਾਲੇ ਕਿਰਨ ਨੂੰ ਕਿਹੜਾ ਕਿਹੜਾ ਪਿਆਰ ਕਰਦੇ, ਇੱਕ ਵਾਰ ਤਾੜੀਆਂ ਮਾਰੋ ਜ਼ੋਰਦਾਰ। ਆਹ ਸਾਹਮਣੇ ਦੇਖੋਗੇ ਮੁੰਡਾ ਕਹਿੰਦੇ ਮੋਟਰਸਾਈਕਲਾਂ ਦਾ ਜੇਤੂ, ਆਹ ਟਰੈਕਟਰਾਂ ਦਾ ਜੇਤੂ, ਗੱਲਾਂ ਸਮੇਂ ਦੀਆਂ। ਪਰ ਇਧਰਲੇ ਪਾਸੇ ਸਾਹਮਣੇ ਦੇਖਾਂਗੇ ਇਸ ਵੇਲੇ ਇਹ ਕਹਿੰਦੇ ਇਸ ਵੇਲੇ ਗੁਰਜੀਤ ਆਹ ਕਰਾਉਂਦਾ ਹੋਇਆ ਬੱਲੇ ਬੱਲੇ ਮੁੰਡਾ ਆਪਣੀ ਟੀਮ ਦੇ ਲਈ ਇੱਕ ਲੱਖਾਂ ਜਾ ਕੇ ਜੋੜਦਾ ਹੋਇਆ। ਰਮਨ ਆ ਗਿਆ ਗਾਂਦਰਾ ਵਾਲਾ।
ਲਓ ਗਾਂਦਰਾ ਵਾਲਾ ਰਮਨ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਆ ਗਏ। ਰਮਨ ਦੀ ਰੇਡ ਹੈ, ਚਾਰ ਜਾਫੀ ਤਿਆਰ ਨੇ, ਚਾਰਾਂ ਦੇ ਵਿੱਚ ਜਿਵੇਂ ਤੇਲੂ ਨੇ ਪਹਿਲਾਂ ਆਖਿਆ ਕਿ ਮੱਲੀਆਂ ਵਾਲੇ ਬੁੱਗੇ ਨੂੰ ਦੁਨੀਆ ਉਸਤਾਦ ਕਹਿੰਦੀ ਹੈ, ਇੱਕ ਪਾਸੇ ਉਸਤਾਦ ਖੜੇ, ਲਓ ਫੜਿਆ ਗੁੱਟ, ਏ ਕਬੱਡੀ ਕਬੱਡੀ ਕਬੱਡੀ। ਇਹ ਦਾਦਾ ਮੇਰੀ ਬਾਂਹ ਛੱਡ ਦੇ, ਤੈਨੂੰ ਰੋਕਦੀ ਰਮਜ ਨਾ ਕੋਈ, ਇਹ ਦਾਦਾ ਮੇਰੀ ਬਾਂਹ ਛੱਡ ਦੇ। ਲਓ ਜਿਹਨੂੰ ਜਿਹਨੂੰ ਬੁੱਗੇ ਦਾ ਜੱਫਿਆ ਵਧੀਆ ਲੱਗਿਆ, ਇੱਕ ਵਾਰੀ ਤਾੜੀ ਜ਼ੋਰ ਨਾਲ ਮਾਰ ਦੇ ਉਸਤਾਦ ਦੇ ਨਾਂ ਤੇ।
ਪੈਸੇ ਦੇਣੇ ਯਾਰ ਗੱਬਨ ਨੂੰ ਦੇਣੇ, ਗੱਬਨ ਨੂੰ ਪੈਸੇ ਦੇਣੇ। ਆਹੋ, ਗਿਆਰਾਂ ਹਜ਼ਾਰ ਬੈਕ ਵਾਲੇ ਨੂੰ ਦੇਣੇ।
ਤਾਂ ਉਹ ਬੁੱਗੇ ਨਹੀਂ ਉਹਦੀ ਦੇਣੀ ਹੈ।
ਗਿਆਰਾਂ ਹਜ਼ਾਰ ਹੈ, ਗਿਆਰਾਂ ਹਜ਼ਾਰ ਮੈਂ ਦੇ ਕੇ ਆਉਣੇ ਆ।
ਗੱਬਰ ਦੀ ਕਬੱਡੀ ਮੈਦਾਨ ਦੇ ਵਿੱਚ ਪੈਣ ਜਾ ਰਹੀ ਹੈ ਤੇ ਕਰਮਜੀਤ
ਹੈਂ? ਆਹੋ, ਵਿੱਚ ਚੱਲ ਜਾ।
ਲਓ ਸਾਹਮਣੇ ਕਹਿੰਦੇ ਮੁੰਡੇ ਦਾ ਅੱਜ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਦਾ ਸਨਮਾਨ ਕੀਤਾ ਜਾਣਾ।
ਉਹਨੂੰ ਦੇ ਕੇ ਆਉਣੇ ਆ, ਉਹ ਬੰਦੇ ਨੂੰ। ਆਹੋ, ਵਿੱਚ ਚੱਲ ਜਾ ਵਿੱਚ।
ਆਹ ਨਗਰ ਦੇ ਸਾਡੇ ਵਧੀਆ ਮੁੰਡੇ ਨੇ ਜਿਹੜੇ ਖੇਡ ਰਹੇ ਆ, ਉਹਨਾਂ ਦੀ ਵੱਡੀ ਚਰਚਾ ਚੱਲਦੀ।
ਵਿੱਚ ਕਿੱਦਾਂ ਜਾਊਂਗਾ? ਆਹ ਇੱਧਰ ਦੀ।
ਸ਼ਮੀ ਦਾ ਕਹਿੰਦੇ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਦਾ ਸਨਮਾਨ ਹੋਣਾ। ਆਹ ਮੁੰਡਾ ਵੀ ਨਿਊਜ਼ੀਲੈਂਡ ਖੇਡਿਆ, ਭਾਰ ਵਰਗ ਸੱਤਰ ਕਿਲੋ ਦੇ ਵਿੱਚ ਮੁੰਡੇ ਨੇ ਆਹ ਮੋਟਰਸਾਈਕਲ ਜਿੱਤਿਆ। ਗੱਬਰਾ ਆਹ ਸਾਹਮਣੇ ਦੇਖਾਂਗੇ ਗੁੰਨੂ ਦੇ ਗੱਬਰ, ਆਹ ਗੁੰਨੂ ਦੇ ਗੱਬਰ ਮੁੰਡਾ ਕਹਿੰਦੇ ਗੁੰਨੂ ਇਸ ਵੇਲੇ ਆਹ ਬੜੇ ਪਿੰਡੀ ਆਪਣੇ ਟੀਮ ਦੇ ਇੱਕ ਨੰਬਰ ਦਾ ਵਾਅਦਾ ਕਰਦਾ ਹੋਇਆ। ਸਰਪੰਚ ਦਾ ਭਰਾ ਮਨਵੀਰ ਹੀਰੋ ਕਵਿੰਦਰ ਯੂ ਐਸ ਏ, ਕਿੰਦਾ ਯੂ ਐਸ ਏ, ਇਹਨਾਂ ਭਰਾਵਾਂ ਵੱਲੋਂ ਕਹਿੰਦੇ ਸ਼ੰਮੀ ਦਾ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਦਾ ਸਨਮਾਨ, ਗੱਬਰ ਦਾ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਦਾ ਸਨਮਾਨ। ਲਓ ਲੱਖੇ ਢੋਲੀ ਦੀ ਕਬੱਡੀ ਪੈ ਗਈ। ਲੈ ਵੀ ਮੁੰਡਾ ਕਰ ਬੱਲੇ ਬੱਲੇ।
ਏ ਸ਼ੰਮੀ ਸ਼ੰਮੀ ਸ਼ੰਮੀ, ਬੱਲੇ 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 ਬੱਲੇ। ਇੱਥੇ ਇੱਥੇ ਕਿਆ ਬਾਤ ਹੈ ਕਿ ਪੈਂਦੀਆਂ ਨੇ ਰੇਡਾਂ ਯਾਰੋ ਚੜ ਚੜ ਕੇ, ਤੇ ਵੇਖਦਾ ਜ਼ਮਾਨਾ ਸਾਰਾ ਅੱਜ ਖੜ ਖੜ ਕੇ, ਕਿ ਪੈਂਦੀਆਂ ਨੇ ਰੇਡਾਂ ਯਾਰੋ ਚੜ ਚੜ ਕੇ, ਵੇਖਦਾ ਜ਼ਮਾਨਾ ਸਾਰਾ ਖੜ ਖੜ ਕੇ। ਇਹਦੇ ਵਾਲਾ ਬੰਟੀ ਵੜ ਕੇ ਕਬੱਡੀ ਪਾਉਂਦਾ ਹੋਇਆ, ਪਹਿਲਾਂ ਗੁੰਨੂ ਨੇ ਜੱਫਾ ਲਾ ਕੇ ਕਮਾਲ ਕੀਤੀ ਆ, ਪਰ ਹੁਣ ਦੇਖਾਂਗੇ ਤੇ ਵਾਲੇ ਦਾ ਵੱਡਾ ਤਜਰਬਾ ਏ। ਖੜ ਜਾ ਪਾਸੇ ਨੰਬਰ ਸਾਰੇ ਡਰਦੇ ਸੋ ਕਿ ਭੱਜਿਆ ਨਹੀਂ ਕੋਈ ਜਿਵੇਂ ਬਾਹਰ ਮਿੱਤਰੋ। ਅੱਜ ਟੱਕਰੇ ਨੇ ਹਾਣੀਆਂ ਨੂੰ ਹਾਰ ਮਿੱਤਰੋ, ਹਾਣੀਆਂ ਨੂੰ ਹਾਰ ਟੱਕਰੇ ਹੋਏ ਆ। ਤੇ ਕਰਮਦੀਪ ਸਿੰਘ, ਅਗਲਾ ਜਿਹੜਾ ਕਲੱਬਾਂ ਦਾ ਪਹਿਲਾ ਮੈਚ ਹੈ, ਪਲੀਜ਼ ਆਪਾਂ ਉਹਨਾਂ ਨੂੰ ਵੀ ਸੱਦਾ ਲਾ ਦਈਏ ਵੀ ਉਹ ਟੀਮਾਂ ਜਿਹੜੀਆਂ ਤਿਆਰ ਹੋ ਕੇ ਖੇਡ ਗਰਾਊਂਡ ਦੇ ਵਿੱਚ ਆ ਜਾਣ। ਮਾਈਕ ਦੇ ਵੱਡਾ ਵੀਰ ਕਰਮਦੀਪ।
ਲਓ ਸਾਹਮਣੇ ਦੇਖਾਂਗੇ ਅਗਲੀ ਕਬੱਡੀ ਪਾਉਣ ਲਈ ਯਾਦਾ ਵਧ ਗਿਆ ਉਧਰਲੇ ਪਾਸੇ। ਇਹ ਕਹਿੰਦੇ ਬੱਲੀਆਂ ਵਾਲਾ ਮੁੱਗਾ, ਦੁਨੀਆ ਦਾ ਮਹਾਨ ਜਾਫੀ, ਦੁਨੀਆ ਉਸਤਾਦ ਕਹਿੰਦੀ ਹੈ, ਆਹ ਕਿਸੇ ਗੱਲ ਨੂੰ ਕਹਿੰਦੀ ਹੈ। ਪਰ ਸਾਹਮਣੇ ਦੇਖਾਂਗੇ ਯਾਦਾ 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 ਯਾਦਾ। ਆਹ ਘਰ ਭੁੱਲ ਗਈ ਮੋੜ ਤੇ ਆ ਕੇ, ਲੰਬੀ ਸੀਟੀ ਮਾਰ ਮਿੱਤਰਾ, ਘਰ ਭੁੱਲ ਗਈ ਮੋੜ ਤੇ ਆ ਗਏ। ਮਾਲਮ ਵਾਲਾ ਸੁੱਖਾ ਦੁਨੀਆ ਦਾ ਮਹਾਨ ਧਾਵੀ ਹੈ, ਹੋਰੇ ਫੁੱਲਪੋਤੇ ਦਾ ਚੰਡਿਆ ਹੋਇਆ ਖਿਡਾਰੀ ਹੈ। ਮੁੰਡੇ ਨੇ ਜਦੋਂ ਪਹਿਲਾ ਮੋਟਰਸਾਈਕਲ ਜਿੱਤਿਆ ਤੇ ਪਹਿਲਾ ਹੀ ਮੋਟਰਸਾਈਕਲ ਕਹਿੰਦੇ ਰਾਏ ਸਾਹਿਬ ਮਜਾਰੇ ਦੀ ਧਰਤੀ ਤੇ ਦਾਨ ਕਰ ਦਿੱਤਾ, ਕਿਉਂਕਿ ਮੁੰਡੇ ਨੇ ਮਿਹਨਤ ਵੱਡੀ ਕੀਤੀ।
ਏ ਗੁਰੂ
ਉਹਨੂੰ ਆ ਪਿੰਡਿਆ।
ਬੜੇ ਪਿੰਡ ਵਾਲਾ ਆ ਨਹੀਂ ਦਿਲ ਦਾ ਮਾਰਾ, ਤਾੜੀਆਂ ਜ਼ੋਰ ਨਾਲ ਮਾਰਦੇ ਗੁਰੂ ਦੇ ਨਾਂ ਤੇ। ਕਿਆ ਬਾਤ ਹੈ! ਕਿਹੜੇ ਧੜੀ ਪੈਂਦੇ ਜਦੋਂ ਪੇਚੇ ਸੋਹਣਿਆ,
ਆਹ ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ,
ਇਹ ਅਗਲਾ ਵੇਖੀਆਂ ਦੀ ਕੱਪੀ ਮਾਰਦਾ।
ਵੱਜਦਾ ਦਬਕਾ ਜਿਵੇਂ ਬਗਾਨੇ ਪੁੱਤ ਦਾ। ਆਹ ਨੀਲੇ ਫੋਰ ਦੀਆਂ ਗੱਲਾਂ ਹੁੰਦੀਆਂ ਨੇ, ਪਰ ਅੱਜ ਲਓ ਖੇਡਾਂ ਪ੍ਰਤੀ ਕਹਿੰਦੇ ਵੱਡਾ ਮਾਣ ਦਿੱਤਾ ਗੁੰਨੂ ਦੇ ਪੰਜ ਸੌ ਰੁਪਇਆ ਸਾਰੇ ਬਿੰਦੂ ਸੋਤਾ ਜੀ ਦੇ ਸਾਰੇ ਮਿੱਤਰਾਂ ਦੇ ਵੱਲੋਂ ਤੇ ਸੁੱਖ ਸੋਤਾ ਜੀ ਦੇ ਸਾਰੇ ਮਿੱਤਰਾਂ ਵੱਲੋਂ। ਲੈ ਵੀ ਗੁੰਨੂ, ਤੇਰੇ ਲਈ ਪੰਜ ਸੌ ਰੁਪਇਆ ਬੋਝਾ, ਮਿਹਰਬਾਨੀ ਕਰਕੇ ਇੱਕ ਭਰਾ ਕੋ ਤੇਜੀ ਜ਼ਰੂਰ ਆ ਕੇ ਆਪਣੇ ਪੈਸੇ ਲੈ ਕੇ ਜਾਓ। ਲਓ ਗੱਬਰ ਆ ਗਿਆ ਅਗਲੀ ਕਬੱਡੀ ਪਾਉਣ ਦੇ ਲਈ।
ਆਓ ਗੱਬਰ ਦੀ ਕਬੱਡੀ ਮੈਦਾਨ ਦੇ ਵਿੱਚ ਪੈਣ ਜਾ ਰਹੀ ਹੈ। ਚੱਲ ਗੱਬਰ, ਕੱਲਾ ਕੱਲਾ ਮਿਸਲ ਪਿੰਡੇ ਤੇ ਬੋਲੀਆਂ ਪਾ ਰਿਹਾ। ਕਰਮਦੀਪ ਸਿੰਘ ਚੜ੍ਹਦੀ ਬਲੇਡ ਦਾ ਖਿਡਾਰੀ ਹੈ, ਖੇਡਦਾ ਪੰਜਾਬ ਦੇ ਮੈਦਾਨਾਂ ਦੇ ਵਿੱਚ। ਅੱਜ ਗਿਆਰਾਂ ਹਜ਼ਾਰ ਵੀ ਦਿੱਤਾ ਜਾਊ। ਲਓ ਸਾਹਮਣੇ ਫੜਿਆ ਗੁੱਟ, ਵੱਜ ਗਈ ਕੈਂਚੀ। ਏ ਜੱਫਾ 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 ਜੱਫਾ, ਚਰਖਾ ਚੱਲਣ ਵਾਲੀ ਗੱਲ। ਇਹ ਸੱਜੇ ਖੱਬੇ ਕਬੱਡੀ ਕਬੱਡੀ ਹੰਡਿਆਂ ਦੇ ਲਾ ਕੇ ਫੈਸਲੇ ਫੈਸਲੇ
ਇਹ ਵਾਲਾ ਗੋਰੇ ਫੁੱਲਪੋਤੇ ਦਾ ਝੰਡਾ ਖਿਡਾਰੀ ਹੈ।
ਹੋ ਚੁੱਕੇ।
ਹਾਂ, ਲੱਕੀ ਜਰਮਨ ਵਾਲਾ ਸਾਡਾ ਭਰਾ ਕਹਿੰਦਾ ਸਭ ਤੋਂ ਖੂਬਸੂਰਤ ਸ਼ਹਿਰ ਹੈ ਦੁਨੀਆ ਦਾ, ਜਰਮਨ ਤੋਂ ਲੱਕੀ ਪੁੱਜਾ। ਮੈਂ ਵੀ ਕਹਿੰਦਾ ਤੇਰੇ ਲਈ ਵੀ ਦੋ ਸੌ ਦੇ ਵੱਡੇ ਮਾਨ ਸਨਮਾਨ ਪੁੱਜੇ ਹੋਏ ਆ। ਪਹਿਲਾਂ ਗੁੰਨੂ ਨੇ ਵੱਡਾ ਮਾਨ ਸਤਿਕਾਰ ਭਰਾਵਾਂ ਨੇ ਭੇਜਿਆ।
ਸ਼ਮੀ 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 ਸ਼ਮੀ,
ਆਹ ਸਾਹਮਣੇ ਸ਼ੰਮੀ ਤੇ ਲੱਖਾ ਢੋਲੀ, ਆਹ ਲੱਖਾ।
ਰੁੜਕੇ ਵਾਲਾ ਕਮਾਲ ਕਰ ਗਿਆ, ਰੁੜਕੇ ਵਾਲਾ ਕਮਾਲ ਕਰ ਗਿਆ, ਰੁੜਕੇ ਵਾਲਾ ਕਮਾਲ ਕਰ ਗਿਆ। ਹੰਡਿਆਂ ਨੇ ਲਾ ਕੇ ਜਿਵੇਂ ਭੱਲਾ ਵਾਲਾ ਅੰਬੂ ਡੱਕਦਾ, ਐਵੇਂ ਡੱਕਿਆ ਝੋਟੇ ਨੇ। ਤਾੜੀਆਂ ਖੁੱਲ ਕੇ ਮਾਰ ਦੋ। ਲੈ ਵੀ ਕਰਮਵੀਰ, ਅੱਜ ਪਿੰਡ ਦਾ ਮੇਲਾ ਤੇ ਪਿੰਡ ਦੇ ਮੇਲੇ ਦੇ ਤੈਨੂੰ ਸਿੰਘ ਦੇ ਵਧੀਆ ਪ੍ਰਦਰਸ਼ਨ ਹੋਏ ਨੇ। ਬਹਾਦਰ ਦੀ ਫਿਰ ਸੋਨੇ ਤੇ ਸੁਹਾਗੇ ਵਾਲੀ ਗੱਲ ਹੁੰਦੀ ਹੈ। ਸਾਡੇ ਬਹਾਦਰ ਸ਼ੇਰਗਿੱਲ ਜੀ, ਉਹਨਾਂ ਦਾ ਧੰਨਵਾਦ ਹੈ। ਅੱਜ ਹੈਪੀ ਬਰਥਡੇ ਵੀ ਹੈ, ਖੇਡਾਂ ਦਾ ਆਨੰਦ ਵੀ ਮਾਣਦੇ ਹੈ। ਆ ਪਈ ਹੋਈ ਡੱਬੇ ਵਾਲੇ ਦੀ ਰੇਡ ਦੇ ਸਾਹਮਣੇ ਬੋਲੋ।
ਆਹ ਟਿੱਬੇ ਵਾਲਾ ਬੰਟੀ ਚੜ੍ਹਦੀ ਬਰੇ ਦਾ ਖਿਡਾਰੀ ਦੇ ਨਾਲ ਕਹਿੰਦੇ ਵੱਡਾ ਪ੍ਰਦਰਸ਼ਨ ਕੀਤਾ, ਪਰ ਇਧਰਲੇ ਪਾਸੇ ਕਹਿੰਦੇ ਇੱਕ ਸੌ ਰੁਪਏ ਸ਼ਰਮੀ ਦੀ ਹੋਰ ਸਾਡੇ ਭਰਾ ਜਰਮਨ ਵਾਲੇ ਵਿੱਕੀ ਹੋਣਾ ਵੱਲੋਂ ਦਿੱਤਾ ਗਿਆ।
ਵੱਡਾ ਮੈਚ ਕਿਹੜਾ?